ਕਰਦੀ ਥੰਗ ਕਰਦੀ ਸਿਰ ਤੋਂ ਕੀ ਦਾ ਕਾਹਦਾ ਕੁੱਤੋਂ ਆਪਾ ਕੀ ਖਰਾਬ ਕਰਦੀ ਮਾਂ ਮਾਂ ਕੀ ਨਾਲ ਦਾ ਸ਼ੁਰੂ ਤੋਂ ਖਰਾਬ ਕਰਦੀ ਨਸ਼ਾ ਤਾਂ ਹੀ ਉਹ ਕਰਦਾ ਰਿਹਾ ਭਾਬੀ ਨੇ ਭਾਬੀ ਨੇ ਕੀ ਕੀਤਾ ਭਾਬੀ ਨਾਲ ਰਲ ਗਈ ਉਹ ਵੀ ਖਰਾਬ ਕੰਡ ਉਹ ਬੱਚੇ ਦਾ ਕੀ ਕਸੂਰ ਸੀ ਬੱਚਾ ਵੀ ਕੀ ਨਾਲ ਦਾ ਨਾਲ ਲਾਗਿਆ ਹੋਰ ਕੋਈ ਕਦੀ ਡੰਡੇ ਮਰਾਉਂਦੇ ਹੀ ਕਦੀ ਕੁਝ ਕਰਾਉਂਦੇ ਬੱਚੇ ਕੋਲ ਮਾਰ ਕਲ ਕਰਾਉਂਦਾ ਬੱਚਾ ਜਿਵੇਂ ਰੱਬ ਦਾ ਬੱਚਾ ਪਿਆਰਾ ਬੱਚਾ ਵਾਹੀਦਾ ਰੱਬ ਦਾ ਬੱਚਾ ਮੇਰਾ ਵੀ ਨਿਕਾਇਆ ਜਿਹੜਾ ਬੱਚਾ ਹੈ ਉਹ ਵੀ ਨਵਦਾ ਪਿਆਰਾ ਹੈ ਜਿਹਨੂੰ ਤੰਗ ਕਰਦੇ ਉਹਨਾਂ ਨੂੰ ਅਫਸੋਸ ਨਹੀਂ ਹੈਗਾ ਆਪਣੇ ਆਪਣੇ ਮੰਨਤੇ ਵੀ ਮੈਂ ਗਲਤੀ ਕੀਤੀ ਹੈ ਹੈਗਾ ਹੈਗਾ ਅਫਸੋਸ ਆਪਾਂ ਫਿਰ ਦਰਜ ਕਰਤੀ ਜੀ ਤੇ ਇਹਦੀ ਅਸੀਂ ਕਪੀਸ਼ ਕਰ ਰਹੇ ਹਾਂ ਕਿ ਦੀ ਰੈਸਟ ਪਾ ਲਈ ਹੈ ਹਾਂ ਜੀ ਤੇ ਇਥੇ ਥਾਣੇ ਚ ਲਿਬਰਟੀ ਪਹੁੰਚਿਆ ਸਵੇਰੇ ਕਿਸ ਤਰੀਕੇ ਨਾਲ ਆਇਆ ਕੀ ਕੀ ਦੱਸਿਆ ਇਹਨੇ ਆ ਕੇ ਤੁਹਾਨੂੰ ਨਹੀਂ ਥਾਣੇ ਦਾ ਆਪਣਾ ਅਸੀਂ ਦੀ ਇਨਵੈਸਟੀਗੇਸ਼ਨ ਕਰ ਲਈ ਆ ਬਾਕੀ ਤੁਹਾਨੂੰ ਦੱਸ ਦਿਆਂਗੇ ਦੀ ਰੈਸਟ ਪਾ ਲਈ ਆ ਮੇਰੇ ਘਰ ਦਾ ਬੱਚਾ ਕਿ ਲਿਮੜਿਆ ਤੇ ਬੜਿਆ ਸੀ ਨਹੀਂ ਨਹੀਂ ਬਿਲਕੁਲ ਨਹੀਂ ਕਿਸਤਾ ਦਾ ਨਾਤੋ ਗਿਆ ਸੀ ਕਿਤੇ ਗੁਰਦੁਆਰੇ ਮੱਥਾ ਟੇਕਦਾ ਤੇ ਹੋਈ ਆ ਜੀ ਰਾਤੀ ਕਿਤੇ ਮੁੱਲ ਪੀ ਚੰਗੇ ਭਲੇ ਸੁੱਤੇ ਨੇ ਇਹ ਨਸ਼ੇ ਦਾ ਆਦੀ ਸੀਗਾ ਇਹਨੂੰ ਬਥੇਰੇ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ ਮੈਂ ਨਹੀਂ ਖਾਂਦਾ ਪਰ ਰਾਤਕਾਲ ਕਿਤੇ ਕੋਈ ਪ੍ਰਾਣੀ ਇਹਨਾਂ ਦੇ ਘਰ ਦੇ ਵਿੱਚ ਕੀ ਝਟਪੋਈ ਹੈ ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ ਸਾਢੇ 12 ਵਜੇ ਉਹਦੇ ਕਹਿਣ ਮੁਤਾਬਕ ਸਾਢੇ 12 ਵਜੇ ਉਹਦੇ ਦਾਤਰ ਮਾਰਿਆ ਉਹਨੂੰ ਥਾ ਮਾਰਤਾ ਵਾ ਅੱਗੋਂ ਇਹਦੀ ਪਰਜਾਈ ਤੇ ਸਾਡੀ ਧੀ ਨੌ ਰਾਣੀ ਇਹ ਮੰਨ ਲਓ ਤਕਰੀਬਨ ਕਮਰੇ 'ਚ ਆਪਣੇ ਬੱਚੇ ਨਾਲ ਸੁੱਤੀ ਸੀਗੀ ਉਹਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਉਹਦੇ ਤੇ ਵਾਰ ਵਾਰਦਾ ਦੇ ਦਿੱਤੀ ਜਦੋਂ ਵਾਰਦਾਤ ਉਹਨੂੰ ਦੇ ਦਿੱਤੀ ਬੱਚਾ ਕਿਤੇ ਰੋਇਆ ਬੱਚੇ ਦੇ ਉੱਤੇ ਵੀ ਵਾਰਦਾਤ ਦੇਤੀ ਸਾਰਿਆਂ ਦੀਆਂ ਰਗਾਂ ਵੱਡੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸਾਟਿਆ ਜੀ ਬਾਕੀ ਨਸ਼ਾ ਜਿਹੜਾ ਵਾ ਇਹ ਤਕਰੀਬਨ ਪੈਦਾ ਕਰ ਲੈਂਦੇ ਜੀ ਜਿੰਨੇ ਵੀ ਅਮਲੀ ਹੈਗੇ ਆ ਬਥੇਰੀਆਂ ਸਰਕਾਰਾਂ ਆ ਰਹੀਆਂ ਜਾ ਰਹੀਆਂ ਨੇ ਪਰ ਨਸ਼ੇ ਦੇ ਉੱਤੇ ਕੋਈ ਨੱਥ ਨਹੀਂ ਗਈ ਪਾਈ ਅੱਜ ਤੱਕ ਨਾ ਹੀ ਕਦੀ ਕਿਸੇ ਦਾ ਕੋਈ ਮਨਪੀਤਰਾ ਹੁਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ ਧੀਆ ਰੰਡੀਆਂ ਹੋ ਗਈਆਂ ਨੇ ਮਤਲਬ ਇਹ ਕਰਕੇ ਤਕਰੀਬਨ ਜਾਂ ਤੇ ਕੋਈ ਸਰਕਾਰ ਸੁਪੂਚਾ ਮਤਲਬ ਵਧੀਆ ਹੱਥ ਪਾਵੇ ਤੇ ਫਿਰ ਇਹ ਮਤਲਬ ਕੰਟਰੋਲ ਹੋ ਸਕਦਾ ਵਾ ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਲਾਰੇ ਲਾਉਂਦੀਆਂ ਕੋਈ ਨਹੀਂ ਜੇ ਤਕਰੀਬਨ ਮਤਲਬ ਕੰਟਰੋਲ ਹੈ ਦਾ ਜੀ ਸ਼ਰੇ ਅਮ ਨਸ਼ਾ ਮਿਲਦਾ ਜੀ ਤੇ ਅੱਜ ਦੀ ਥਾਣਾ ਚੰਡੇ ਅੱਚੇ ਪਿੰਡ ਕੰਦੋਵਾਲੀ ਪਿੰਡ ਦਾ ਜੀ ਇੱਥੇ ਕਰੀਬ ਰਾਤ 1:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਇਹਦੇ ਵਿੱਚ ਅਕਿਊਜ਼ ਜਿਹੜਾ ਅਮਰਤਪਾਲ ਆ ਉਹਨੇ ਆਪਣੀ ਪਰਚਾਈ ਔਰ ਆਪਣੀ ਮਦਰ ਮਾਂ ਔਰ ਬੱਚਾ ਕੁਫੀਬ 22 ਸਾਲ ਦਾ ਉਹਦਾ ਮਰਡਰ ਕੀਤਾ ਜੀ ਇੱਕ ਦੱਸਿਆ ਉਹਨੇ ਕਿਉਂ ਕੀਤਾ ਤੁਹਾਡੇ ਕੋਲ ਆਪ ਗਿਆ ਆ ਤਾਂ ਵਜ੍ਹਾ ਦੱਸੀ ਨਹੀਂ ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ ਉਹਦੀ ਫੈਮਿਲੀ ਜਿਹੜੀ ਜੋ ਚ ਦੋ ਬੇਟੀਆਂ ਨੇ ਵਾਈਫ ਆ ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ ਚ ਇਸ ਕਰਕੇ ਥੋੜਾ ਸੀਗਾ ਇਹ ਇਹ ਪਰਿਵਾਰ ਦਾ ਜਾਣ ਲੈ ਕੋਈ ਨਸ਼ਾ ਕਰਨ ਦਾ ਆਦੀ ਸੀਗਾ ਨਸ਼ਾ ਪੀਣ ਦਾ ਆਮ ਮਿਲਦਾ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਸਹੀ ਹਲ ਦੱਸਿਆ ਕੋਈ ਇਹੋ ਜੀ ਗੱਲ ਨਹੀਂ ਐ ਲੇਕਿਨ ਉਹ ਥੋੜਾ ਸੀਗਾ ਸਟ्रेस ਦੇ ਵਿੱਚ ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ ਵਾਈਫ ਔਰ ਦੋ ਬੇਟੀਆਂ ਸੀਗੀਆਂ ਜਿਹਦੇ ਕਰਕੇ ਅੰਦਰ ਸਟ्रेस ਸੀਗਾ ਅਸੀਂ ਛੱਡਿਆ ਗਿਆ ਸੀਗਾ ਫਿਰ ਵੀ ਆ ਕੇ ਪਿਆ ਨਸ਼ਾ ਦੇਖੋ ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਸਹਿ ਨਹੀਂ ਕੋਈ ਇਹੋ ਜੀ ਗੱਲ ਨੋਟਿਸੇ ਨਹੀਂ ਆਈ ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ्रेस 'ਚ ਸੀਗਾ ਜਸਟ ਬਿਕੋਜ਼ ਇਹਨਾਂ ਦੀ ਜਿਹੜੀ ਵਾਈਫਾ ਦੋ ਬੇਟੀਆਂ ਇਹਨੇ ਇਕੱਲੀਆਂ ਉਦੇ ਕਰਕੇ ਥੋੜਾ ਸਟ्रेस ਚ ਰਹਿੰਦਾ ਇਹ ਉਹ ਚਲੇ ਗਿਆ ਹਾਂ ਕਸਟਡੀ ਜਾ ਦੀ ਹਾਂਜੀ ਤੁਹਾਡੀ ਕਸਟਡੀ ਜੋ ਜੀ